ਰਾਮ ਰਾਮ ਜੀ। ਗੁਰੂ ਨਾਨਕ ਜੀ ਨੇ ਵਾਹਿਗੁਰੂ ਸ਼ਬਦ ਦਾ ਕੀ ਅਰਥ ਦੱਸਿਆ? ਇੱਕ ਦਿਨ ਸ਼ੀਹਾਂ ਗੱਜਣ ਦੋਵੇਂ ਭਰਾ ਗੁਰੂ ਨਾਨਕ ਜੀ ਦੇ ਚਰਨਾਂ 'ਚ ਮੱਥਾ ਟੇਕਣ ਆਏ। ਗੁਰੂ ਨਾਨਕ ਜੀ ਨੂੰ ਉਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਚਾਰ ਪਦਾਰਥਾਂ ਦੀ ਦਾਤ ਚਾਹੀਦੀ ਹੈ, ਧਰਮ, ਅਰਥ, ਕਾਮ, ਮੋਕਸ਼, ਸਾਨੂੰ ਚਾਰੇ ਚਾਹੀਦੇ ਹਨ। ਕਿਰਪਾ ਕਰੋ ਨਾਨਕ ਜੀ, ਸਾਨੂੰ ਚਾਰੇ ਹੀ ਪ੍ਰਾਪਤ ਹੋਣ, ਇਹ ਦਾਤ ਬਖਸ਼ੋ। ਨਾਨਕ ਜੀ ਨੇ ਕਿਹਾ ਕਿ ਵਾਹਿਗੁਰੂ ਮੰਤਰ ਦਾ ਜਾਪ ਕਰੋ, ਤੁਹਾਨੂੰ ਚਾਰੇ ਹੀ ਪਦਾਰਥ ਪ੍ਰਾਪਤ ਹੋਣਗੇ। ਇਸ ਸੰਸਾਰ ਵਿੱਚ ਸੁਖਪੂਰਵਕ ਜੀਓਗੇ ਤੇ ਮਰ ਕੇ ਮੋਕਸ਼ ਪ੍ਰਾਪਤ ਕਰੋਗੇ। ਦੋਵਾਂ ਭਰਾਵਾਂ ਨੇ ਕਿਹਾ ਕਿ ਵਾਹਿਗੁਰੂ ਸ਼ਬਦ ਦਾ ਅਰਥ ਕੀ ਹੈ ਨਾਨਕ ਜੀ, ਸਾਨੂੰ ਸ਼ਬਦ ਦਾ ਅਰਥ ਵੀ ਦੱਸੋ। ਨਾਨਕ ਜੀ ਨੇ ਕਿਹਾ, ਵਾਹ ਅਚਰਜ ਨੂੰ ਕਹਿੰਦੇ ਹਨ, ਜਿਸ ਦੀ ਸੱਤਿਆ ਸਾਰੇ ਜਗਤ ਵਿੱਚ ਪ੍ਰਗਟ ਹੈ, ਅਤੇ ਗੁਰੂ ਜੋ ਅੰਧਕਾਰ ਸਮਾਨ ਜੜ ਦੇਹੀ ਨੂੰ ਚੇਤਨ ਸੱਤਾ ਦਾ ਪ੍ਰਕਾਸ਼ ਦਿੰਦਾ ਹੈ, ਉਹ ਵਾਹਿਗੁਰੂ ਹੈ। ਉਹਨਾਂ ਦੇ ਹੀ ਬਚਨ ਮੰਨ ਕੇ ਵਾਹਿਗੁਰੂ ਨਾਮ ਦਾ ਸਿਮਰਨ ਆਰੰਭ ਕਰ ਦਿੱਤਾ ਅਤੇ ਦੋਹਾਂ ਭਰਾਵਾਂ ਨੂੰ ਚਾਰ ਪਦਾਰਥਾਂ ਦੀ ਪ੍ਰਾਪਤੀ ਹੋਈ। ਧੰਨਵਾਦ।